ਹਾਂਜੀ, ਅੱਜ ਦੀ ਵੱਡੀ ਖ਼ਬਰ, ਸਰਹਿੰਦ ਸਾਹਿਬ ਵਿੱਚ ਟੁੱਟ ਗਈ ਰਾਜਵੀਰ ਦੀ ਮਾਂ, ਲੰਗਰ ਹਾਲ 'ਚ ਨਜ਼ਰ ਆਇਆ ਉਹ ਚਿਹਰਾ, ਫੁੱਟ-ਫੁੱਟ ਕੇ ਰੋ ਪਈ ਮਾਂ। ਫਿਰ ਉੱਠਿਆ ਸਭ ਤੋਂ ਵੱਡਾ ਸਵਾਲ, ਸੱਚੀ ਰਾਜਵੀਰ ਸੀ ਜਾਂ ਸੀ ਕੋਈ ਹਮਸ਼ਕਲ? ਆਜੋ ਜਾਣੋ ਅੱਜ ਦੀ ਵੱਡੀ ਅਪਡੇਟ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel PunjabUpdate Live ਉੱਤੇ, ਜਿੱਥੇ ਅਸੀਂ ਲਿਆਉਂਦੇ ਹਾਂ ਪੰਜਾਬ ਦੀਆਂ ਉਹ ਖਬਰਾਂ ਜੋ ਸਿਰਫ ਸੁਣੀਆਂ ਨਹੀਂ ਜਾਂਦੀਆਂ, ਮਹਿਸੂਸ ਕੀਤੀਆਂ ਜਾਂਦੀਆਂ ਨੇ। ਦੋਸਤੋ, ਅੱਜ ਦੀ ਖਬਰ ਰਾਜਵੀਰ ਨਾਲ ਜੁੜੀ ਹੋਈ ਹੈ, ਇੱਕ ਐਸੀ ਖਬਰ ਜੋ ਇੱਕ ਵਾਰ ਫਿਰ ਲੋਕਾਂ ਦੇ ਮਨ ਵਿੱਚ ਪੁਰਾਣੇ ਸਵਾਲ ਤਾਜ਼ਾ ਕਰ ਰਹੀ ਹੈ। ਸਰਹਿੰਦ ਸਾਹਿਬ ਮੱਥਾ ਟੇਕਣ ਪਹੁੰਚੀ ਰਾਜਵੀਰ ਦੀ ਮਾਂ। ਕੁਝ ਦਿਨ ਪਹਿਲਾਂ ਰਾਜਵੀਰ ਦੀ ਮਾਂ ਸਰਹਿੰਦ ਸਾਹਿਬ ਮੱਥਾ ਟੇਕਣ ਲਈ ਪਹੁੰਚੀ। ਮਾਂ ਦੀਆਂ ਅੱਖਾਂ 'ਚ ਹੰਝੂ ਵਹਿ ਗਏ। ਅਰਦਾਸ ਸੀ, ਦਿਲ 'ਚ ਦਰਦ ਸੀ ਅਤੇ ਰੂਹ 'ਚ ਸਿਰਫ ਇੱਕੋ ਹੀ ਨਾਮ, ਰਾਜਵੀਰ। ਮਾਂ ਨੇ ਗੁਰਦੁਆਰਾ ਸਾਹਿਬ ਵਿੱਚ ਅਰਦਾਸ ਕੀਤੀ, ਮੱਥਾ ਟੇਕਿਆ ਤੇ ਫਿਰ ਲੰਗਰ ਹਾਲ ਵਿੱਚ ਚਲੀ ਗਈ। ਪਰ ਦੋਸਤੋ, ਉੱਥੇ ਜੋ ਕੁਝ ਹੋਇਆ ਉਹ ਕਿਸੇ ਨੇ ਸੋਚਿਆ ਵੀ ਨਹੀਂ ਸੀ। ਲੰਗਰ ਹਾਲ 'ਚ ਅਚਾਨਕ ਬਦਲਿਆ ਮਾਹੌਲ। ਜਦੋਂ ਰਾਜਵੀਰ ਦੀ ਮਾਂ ਲੰਗਰ ਹਾਲ 'ਚ ਬੈਠੀ ਸੀ, ਉਸ ਦੀ ਨਜ਼ਰ ਅਚਾਨਕ ਇੱਕ ਨੌਜਵਾਨ ਤੇ ਪਈ। ਉਹ ਨੌਜਵਾਨ ਨਾ ਕੁਝ ਬੋਲ ਰਿਹਾ ਸੀ ਤੇ ਨਾ ਹੀ ਕਿਸੇ ਵੱਲ ਤੱਕ ਰਿਹਾ ਸੀ, ਪਰ ਉਸ ਦੀ ਚਾਲ, ਹਾਵ ਭਾਵ ਅਤੇ ਚਿਹਰਾ ਕੁਝ ਐਸਾ ਸੀ ਕਿ ਮਾਂ ਇੱਕ ਪਲ ਲਈ ਸਮਝ ਗਈ। ਅਗਲੇ ਹੀ ਪਲ ਮਾਂ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਉੱਥੇ ਮੌਜੂਦ ਲੋਕ ਮੁਤਾਬਕ ਮਾਂ ਰੋਂਦਿਆਂ ਕਹਿਣ ਲੱਗੀ, "ਹੇ ਵਾਹਿਗੁਰੂ, ਇਹ ਤਾਂ ਬਿਲਕੁਲ ਮੇਰੇ ਰਾਜਵੀਰ ਵਰਗਾ ਲੱਗਦਾ ਏ।" ਇਹ ਸੁਣ ਕੇ ਲੰਗਰ ਹਾਲ 'ਚ ਮੌਜੂਦ ਸੰਗਤ ਵੀ ਹੈਰਾਨ ਰਹਿ ਗਈ। ਮਾਂ ਖੁਦ ਨੂੰ ਨਾ ਸੰਭਾਲ ਸਕੀ। ਕਿਹਾ ਜਾਂਦਾ ਏ ਕਿ ਮਾਂ ਉਸ ਨੌਜਵਾਨ ਵੱਲ ਤੱਕਦੀ ਰਹੀ ਅਤੇ ਫਿਰ ਫੁੱਟ-ਫੁੱਟ ਕੇ ਰੋ ਪਈ। ਕਿਸੇ ਨੇ ਮਾਂ ਨੂੰ ਸਹਾਰਾ ਦਿੱਤਾ, ਕਿਸੇ ਨੇ ਪਾਣੀ ਪਿਲਾਇਆ, ਪਰ ਮਾਂ ਦੀਆਂ ਅੱਖਾਂ ਉਸ ਚਿਹਰੇ ਤੋਂ ਹਟ ਨਹੀਂ ਸਕੀਆਂ ਜੋ ਬਾਰ-ਬਾਰ ਅੱਖਾਂ ਮੂਹਰੇ ਆ ਰਿਹਾ ਸੀ। ਮਾਂ ਬਾਰ-ਬਾਰ ਇੱਕੋ ਗੱਲ ਕਹਿ ਰਹੀ ਸੀ, ਜੇ ਰਾਜਵੀਰ ਅਜੇ ਜਿਉਂਦਾ ਹੁੰਦਾ, ਬਿਲਕੁਲ ਇਹੋ ਜਿਹਾ ਹੀ ਦਿਖਦਾ। ਫਿਰ ਉੱਠਿਆ ਸਭ ਤੋਂ ਵੱਡਾ ਸਵਾਲ। ਦੋਸਤੋ, ਇਸ ਘਟਨਾ ਤੋਂ ਬਾਅਦ ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਚਰਚਾ ਤੇਜ਼ ਹੋ ਗਈ ਏ। ਲੋਕ ਪੁੱਛ ਰਹੇ ਹਨ ਕਿ ਰਾਜਵੀਰ ਦੀ ਮੌਤ ਨਾਲ ਜੁੜੀਆਂ ਕਹਾਣੀਆਂ ਪੂਰੀ ਤਰ੍ਹਾਂ ਸੱਚ ਸੀ, ਕਿ ਇਹ ਸਿਰਫ ਇੱਕ ਮਾਂ ਦਾ ਦੁੱਖ ਅਤੇ ਮਮਤਾ ਏ, ਜਾਂ ਫਿਰ ਕਿਸਮਤ ਕੋਈ ਇਸ਼ਾਰਾ ਕਰ ਰਹੀ ਏ। ਕੁਝ ਲੋਕ ਕਹਿੰਦੇ ਨੇ ਇਹ ਮਾਂ ਦਾ ਦਿਲ ਏ ਜੋ ਆਪਣੇ ਪੁੱਤਰ ਨੂੰ ਹਰ ਚਿਹਰੇ 'ਚ ਲੱਭਦਾ ਏ, ਪਰ ਕੁਝ ਲੋਕਾਂ ਦਾ ਮੰਨਣਾ ਏ ਕੁਝ ਨਾ ਕੁਝ ਅਜੇ ਵੀ ਅਧੂਰਾ ਏ। ਮਾਂ ਲਈ ਪੁੱਤਰ ਕਦੇ ਨਹੀਂ ਮਰਦਾ। ਦੋਸਤੋ, ਇਹ ਗੱਲ ਸੱਚ ਹੈ ਕਿ ਮਾਂ ਲਈ ਪੁੱਤਰ ਕਦੇ ਨਹੀਂ ਮਰਦਾ। ਉਹ ਹਰ ਰਸਤੇ 'ਚ, ਹਰ ਭੀੜ 'ਚ, ਹਰ ਅਣਜਾਣ ਚਿਹਰੇ 'ਚ ਜਿੰਦਾ ਰਹਿੰਦਾ ਏ। ਸਰਹਿੰਦ ਸਾਹਿਬ ਦੀ ਧਰਤੀ ਤੇ ਰਾਜਵੀਰ ਦੀ ਮਾਂ ਦੇ ਵਹਿੰਦੇ ਹੰਝੂ ਅੱਜ ਵੀ ਇਹ ਸਵਾਲ ਛੱਡ ਗਏ ਨੇ, ਸੱਚੀ ਰਾਜਵੀਰ ਸੀ ਜਾਂ ਕੋਈ ਹੋਰ? ਤੁਹਾਡੀ ਰਾਏ ਕੀ ਹੈ ਦੋਸਤੋ? ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਿਰਫ ਮਾਂ ਦੀ ਭਾਵੁਕਤਾ ਸੀ ਜਾਂ ਰਾਜਵੀਰ ਦੀ ਕਹਾਣੀ 'ਚ ਹਾਲੇ ਵੀ ਕੋਈ ਰਾਜ਼ ਛੁਪਿਆ ਹੋਇਆ ਏ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਚੈਨਲ PunjabUpdate Live ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਅਸੀਂ ਮਿਲਾਂਗੇ ਅਗਲੀ ਵੱਡੀ ਖਬਰ ਨਾਲ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।